ਬਹੁਤ ਦੁੱਖ ਹੁੰਦਾ ਹੈ ਕਿ ਕਿਸਾਨਾਂ ਨੂੰ ਇੱਕ ਵਾਰ ਫੇਰ ਸੜਕਾਂ ਤੇ ਉਤਰਨਾ ਪਿਆ ਹੈ। ਇਹ ਰਾਜ ਸਰਕਾਰ ਨੂੰ ਵੀ ਮੈਂ ਬੇਨਤੀ ਕਰਾਂਗੀ, ਭਗਵੰਤ ਮਾਨ ਸਾਹਿਬ ਨੂੰ, ਕੇਜਰੀਵਾਲ ਨੂੰ, ਕਿ ਤੁਸੀਂ ਵੀ ਸਰਕਾਰ ਬਣਾਉਣ ਤੋਂ ਪਹਿਲੇ ਪੰਜਾਬੀਆਂ ਨਾਲ ਵਾਅਦਾ ਕੀਤਾ ਸੀ 23 ਦੀ 23 ਫਸਲਾਂ ਦੇ ਉੱਤੇ MSP ਸੂਬੇ ਦੀ ਸਰਕਾਰ ਦਊਗੀ। ਤੇ ਤੁਹਾਡਾ ਵਾਅਦਾ ਇੱਕ ਵਾਰੀ ਨਹੀਂ, ਕਈ ਵਾਰੀ ਤੁਸੀਂ ਇਹ ਵਾਅਦਾ ਕੀਤਾ ਹੈ। ਤੁਹਾਡੀ ਕਈ ਸਾਰੀ ਵੀਡੀਓ ਜਿੱਥੇ ਚੰਦ ਮਿੰਟਾਂ 'ਚ ਹੀ ਇਹ ਲਾਜ਼ਮੀ ਤੁਸੀਂ ਇਹਨੂੰ ਕਾਨੂੰਨ ਨੂੰ ਅਮਲੀ ਜਾਮਾ ਪਹਿਨਾ ਦੋਗੇ, ਸਾਰੀ ਵੀਡੀਓ ਸਾਰਿਆਂ ਨੇ ਦੇਖੀਆਂ ਹੋਈਆਂ ਨੇ। ਸੋ ਮੈਂ ਕਿਸਾਨ ਯੂਨੀਅਨਾਂ ਨੂੰ ਵੀ ਕਵਾਂਗੀ ਕਿ ਕੇਂਦਰ ਦੇ ਉੱਤੇ ਜ਼ਰੂਰ ਦਬਾਅ, ਲੇਕਿਨ ਆਪਾਂ ਸੂਬੇ ਦੀ ਸਰਕਾਰ ਤੋਂ ਕਿਉਂ ਨਹੀਂ ਮੰਗ ਰੱਖ ਰਹੇ? ਜਿਹੜੇ ਕਹਿੰਦੇ ਸੀ ਕਿ ਭਾਵੇਂ ਮੂੰਗੀ ਹੋਏ ਉਹਦੀ MSP ਹੋਏ, 23 ਫਸਲਾਂ ਦੀ MSP ਹੋਏ, ਤੇ ਜਿਹੜਾ ਕੰਮ ਕੇਂਦਰ ਨਹੀਂ ਕਰ ਰਿਹਾ ਉਹ ਸੂਬੇ ਦੀ ਸਰਕਾਰ ਕਿਉਂ ਨਹੀਂ ਕਰ ਰਹੀ? ਆਪਾਂ ਇਹਨਾਂ ਤੋਂ ਵੀ ਮੰਗੀਏ। ਜਿਹੜੀ ਮੰਗ ਸੀ C2+57 Swaminathan doctor ਸਾਹਿਬ ਦੀ ਰੈਕਮੈਂਡੇਸ਼ਨ ਨੂੰ ਲਾਗੂ ਕਰਨਾ, ਅੱਜ ਉਸ ਤੋਂ ਘੱਟ ਕਰਨਾ ਇੱਕ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਭੱਦਾ ਮਜ਼ਾਕ ਹੈਗਾ। ਮੈਂ ਸੂਬੇ ਦੀ ਸਰਕਾਰ, ਮੁੱਖ ਮੰਤਰੀ ਨੂੰ ਵੀ ਕਹਿੰਦੀ ਹਾਂ, ਤੁਹਾਡਾ ਫਰਜ਼ ਬਣਦਾ ਹੈਗਾ ਅੱਗੇ ਹੋ ਕੇ ਬਾਰਡਰ 'ਚ ਜਦ ਸਾਡੇ ਕਿਸਾਨ ਮਰ ਰਹੇ ਸੀ, ਮਾਰੇ ਜਾ ਰਹੇ ਨੇ, ਅੱਜ ਵੀ ਪੰਜਾਬ ਦੇ ਬਾਰਡਰ 'ਚ ਬੈਠੇ ਹੋਏ ਨੇ, ਤੁਹਾਨੂੰ ਉੱਥੇ ਅੱਗੇ ਹੋ ਕੇ ਪਹਿਲੇ ਆਪਣੇ ਉੱਤੇ ਗੋਲੀਆਂ ਖਾਣੀ ਚਾਹੀਦੀਆਂ ਸੀ, ਡਰੋਨਾਂ ਦਾ ਸਾਹਮਣਾ ਕਰਨਾ ਚਾਹੀਦਾ ਸੀ, ਇਸ ਤੋਂ ਪਹਿਲੇ ਕਿ ਹਰਿਆਣੇ ਦੀ ਪੁਲਿਸ ਦੇ ਖਿਲਾਫ ਅੱਜ ਤਾਈਂ ਕੋਈ ਪੰਜਾਬ ਦੀ ਸਰਕਾਰ ਨੇ, ਪੰਜਾਬ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ ਜਿਹੜੇ ਆਪਣੇ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਈ ਹੈ। ਇਹ ਕਿਤੇ ਨਾ ਕਿਤੇ ਆਪਣੀ democratic right of peaceful protest ਦਾ ਧੱਜੀਆਂ ਉਡਾਈ ਜਾ ਰਹੀਆਂ ਨੇ। ਇਹਨਾਂ ਡੈਮੋਕ੍ਰੈਟਿਕ ਰਾਈਟ ਹਰੇਕ ਕਿਸਾਨ ਨੂੰ, ਹਰੇਕ ਇਨਸਾਨ ਨੂੰ ਮਿਲਣੀ ਚਾਹੀਦੀ ਹੈ, ਸਾਡਾ ਸੰਵਿਧਾਨ ਸਾਨੂੰ ਦਿੰਦਾ ਹੈ। ਸੋ ਇਹ ਰਾਈਟ ਸਾਡੀ ਮਿਲਣੀ ਚਾਹੀਦੀ ਹੈ, ਤੇ ਜੇ ਸਾਨੂੰ ਨਹੀਂ ਮਿਲ ਰਹੀ ਤੇ ਜੇ ਸਾਡਾ ਮੁੱਖ ਮੰਤਰੀ ਸਾਡੀ ਅਗਵਾਈ ਨਹੀਂ ਕਰੂਗਾ ਇਸ ਰਾਈਟ ਨੂੰ ਦਿਲਵਾਉਣ ਵਾਸਤੇ, ਤਾਂ ਫਿਰ ਪੰਜਾਬੀਆਂ ਦੇ ਨਾਲ ਧੋਖਾ ਹੈਗਾ, ਵੱਡਾ ਧੋਖਾ ਹੈਗਾ। ਮੈਂ ਸੂਬੇ ਦੀ ਸਰਕਾਰ ਨੂੰ ਕਹਿੰਦੀ ਹਾਂ, ਤੁਹਾਡਾ ਸੈਸ਼ਨ ਸ਼ੁਰੂ ਹੋਣ ਲੱਗਿਆ ਹੈਗਾ, ਬਜਟ ਸੈਸ਼ਨ, ਲੈ ਕੇ ਆਓ ਤੁਸੀਂ ਉਸ ਸੈਸ਼ਨ ਵਿੱਚ। ਤੇ ਭਗਵੰਤ ਮਾਨ ਲੈ ਕੇ ਆਏ ਪੰਜਾਬ ਦੇ ਵਿਧਾਨ ਸਭਾ 'ਚ ਇਸ ਸੈਸ਼ਨ ਵਿੱਚ ਲੈ ਕੇ ਆਏ, ਤਾਂ ਲਾਜ਼ਮੀ ਕਰੇ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ, ਉਹ ਕਿਉਂ ਨਹੀਂ, ਇਸ ਤੋਂ ਕਿਉਂ ਪਿੱਛੇ ਭੱਜ ਰਹੇ ਨੇ? ਉੱਥੇ ਕਾਨੂੰਨ ਲੈ ਕੇ ਆਏ ਕਿ ਤੁਸੀਂ ਲਾਜ਼ਮੀ ਕਰੋਗੇ 23 ਦੀ 23 ਫਸਲਾਂ ਦਾ ਤੁਸੀਂ MSP 'ਚ ਖਰੀਦ ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਉਹਨਾਂ ਤੁਸੀਂ ਕਾਨੂੰਨ ਲੈ ਕੇ ਆਓ।